ਜੇ ਤੁਹਾਨੂੰ ਵੀ ਡਰ ਹੈ ਆਪਣੇ ਫੋਨ ਦੇ ਚੋਰੀ ਹੋਣ ਦਾ, ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਹੈਲਪਫੁਲ ਹੈ। ਇੱਕ ਫੋਨ ਦੀ ਸੈਟਿੰਗ ਇਹੋ ਜੀ ਜਿਹਦੇ ਨਾਲ ਤੁਹਾਡਾ ਫੋਨ ਚੋਰੀ ਹੋਣ ਤੋਂ ਬਚ ਸਕਦਾ ਹੈ, ਉਹ ਕੀ ਹੈ? ਆਪਣੇ ਫੋਨ ਦੀ ਸੈਟਿੰਗ ਔਨ ਕਰੋ। ਸੈਟਿੰਗ ਦੇ ਵਿੱਚ ਜਾ ਕੇ ਲਿਖੋ ਸਵਿਚ ਆਫ। ਬਿਲਕੁਲ ਠੀਕ, ਤੁਹਾਡਾ ਚੋਰ ਜਿਹੜਾ ਵੀ ਫੋਨ ਚੋਰੀ ਕਰੇਗਾ, ਉਹ ਫੋਨ ਨੂੰ ਸਵਿਚ ਆਫ ਇਸ ਸੈਟਿੰਗ ਦੇ ਨਾਲ ਨਹੀਂ ਕਰ ਪਾਏਗਾ। ਹੁਣ ਕਰਨਾ ਕੀ ਹੈ? ਸੈਟਿੰਗ ਤੇ ਜਾ ਕੇ ਉੱਪਰ ਸਰਚ ਬਾਰ ਦੇ ਉੱਤੇ ਤੁਸੀਂ ਟਾਈਪ ਕਰਨਾ ਹੈ ਸਵਿਚ ਆਫ। ਉਸ ਤੋਂ ਬਾਅਦ ਥੋੜਾ ਜਿਹਾ ਨੀਚੇ ਸਕਰੋਲ ਕਰਕੇ, ਜਿੱਦਾਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, unlock to switch off the option ਹੈ, ਉਸ ਨੂੰ ਤੁਸੀਂ ਹਾਈਲਾਈਟ ਮਾਰਕ ਕਰ ਦੇਣਾ ਹੈ। ਉਸ ਨੂੰ ਮਾਰਕ ਕਰਨ ਤੋਂ ਬਾਅਦ ਤੁਹਾਡਾ ਚੋਰ ਜਿਹੜਾ ਵੀ ਤੁਹਾਡਾ ਫੋਨ ਚੋਰੀ ਕਰੇਗਾ, ਤੁਹਾਡੇ ਫੋਨ ਨੂੰ ਸਵਿਚ ਆਫ ਅਨਲੌਕ ਕੀਤੇ ਬਗੈਰ ਨਹੀਂ ਕਰ ਪਾਏਗਾ। ਤੇ ਇਸ ਸੈਟਿੰਗ ਦੇ ਨਾਲ ਜਦੋਂ ਫੋਨ ਤੁਹਾਡਾ ਸਵਿਚ ਆਫ ਨਹੀਂ ਹੋਏਗਾ, ਜਦ ਤੱਕ ਤੁਹਾਡੀ ਬੈਟਰੀ ਸਲਾਮਤ ਹੈ, ਬੈਟਰੀ ਪਈ ਹੈ, ਤਦ ਤੱਕ ਫੋਨ ਸਵਿਚ ਆਫ ਨਾ ਹੋਣ ਤੇ ਤੁਸੀਂ ਆਪਣੇ ਫੋਨ ਨੂੰ ਲੱਭ ਸਕਦੇ ਹੋ। ਇਹ ਬਹੁਤ ਹੀ ਜ਼ਰੂਰੀ ਵੀਡੀਓ ਹੈ, ਆਪਣੇ ਦੋਸਤ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਇਹੋ ਜਿਹੀ ਹੋਰ ਹੈਲਪਫੁਲ ਵੀਡੀਓਜ਼ ਲਈ Infobabasahil ਨੂੰ ਜ਼ਰੂਰ ਫੋਲੋ ਕਰੋ। Thank you so much.